ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Cooking with Garg family channel ਤੇ ਸਵਾਗਤ ਹੈ। ਜੇ ਤੁਸੀਂ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਵੀਡੀਓ ਫੁੱਲ ਵਾਚ ਕਰਨਾ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਜੀ ਗਮਾਰੇ ਦੀਆਂ ਫਲੀਆਂ, ਬਹੁਤ ਹੀ ਟੇਸਟੀ ਤੇ ਕ੍ਰਿਸਪੀ ਮਸਾਲੇਦਾਰ ਫਲੀਆਂ ਬਣਾ ਕੇ ਕਰਾਂਗੇ ਜੀ ਤਿਆਰ। ਜਿਹਦੇ ਲਈ ਜੀ ਇੱਧਰ ਆਪਾਂ ਹਰੀ ਮਿਰਚ, ਟਮਾਟਰ, ਪਿਆਜ਼ ਤੇ ਗੁਆਰੇ ਦੀਆਂ ਫਲੀਆਂ ਆਪਾਂ ਧੋ ਕੇ ਸਾਫ਼ ਕਰਕੇ ਕੱਟ ਲਈਆਂ ਨੇ ਜੀ ਤੇ ਧੋ ਲਈਆਂ ਇਹਨਾਂ ਨੂੰ ਆਪਾਂ ਕੱਟ ਕੇ ਵੀ, ਤੇ ਇਹਨਾਂ ਨੂੰ ਆਪਾਂ ਬਹੁਤ ਹੀ ਟੇਸਟੀ ਬਣਾਵਾਂਗੇ ਸਰ੍ਹੋਂ ਦੇ ਤੇਲ ਵਿੱਚ। ਇੱਧਰ ਆਪਾਂ ਕੜਾਹੀ ਵਿੱਚ ਤੇਲ ਪਾ ਲਿਆ ਜੀ, ਸਰ੍ਹੋਂ ਦਾ ਤੇਲ, ਤੇ ਸਰ੍ਹੋਂ ਦੇ ਤੇਲ ਵਿੱਚ ਬਣਾ ਕੇ ਕਰਾਂਗੇ ਤਿਆਰ ਗਵਾਰੇ ਦੀਆਂ ਫਲੀਆਂ। ਜਦੋਂ ਆਪਣਾ ਤੇਲ ਗਰਮ ਹੋ ਗਿਆ ਜੀ, ਫਿਰ ਆਪਾਂ ਇਸ ਵਿੱਚ ਇੱਕ ਚਮਚ ਪਾਵਾਂਗੇ ਜੀਰਾ। ਤੇਲ ਆਪਣਾ ਗਰਮ ਹੋ ਰਿਹਾ ਜੀ ਤੇ ਬਹੁਤ ਟੇਸਟੀ ਬਣਦੀਆਂ ਜੀ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਉਣਾ। ਤੇ ਤੇਲ ਆਪਣਾ ਗਰਮ ਹੋ ਗਿਆ, ਇਸ ਵਿੱਚ ਆਪਾਂ ਪਾ ਦਿੱਤਾ ਜੀ ਜੀਰਾ। ਜਦੋਂ ਜੀਰਾ ਭੁੱਜ ਗਿਆ ਜੀ, ਫਿਰ ਆਪਾਂ ਇਸ ਵਿੱਚ ਪਾਵਾਂਗੇ ਜੀ ਕੱਟਿਆ ਹੋਇਆ ਪਿਆਜ਼। ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਬਹੁਤ ਹੀ ਮਸਾਲੇਦਾਰ ਫਲੀਆਂ ਬਣ ਕੇ ਤਿਆਰ ਹੋਣਗੀਆਂ ਜੀ। ਤੇ ਹੁਣ ਆਪਾਂ ਇਸ ਵਿੱਚ ਪਾ ਦਿੰਦੇ ਹਾਂ ਜੀ ਪਿਆਜ਼। ਲਓ ਜੀ, ਪਿਆਜ਼ ਪਾ ਦਿੱਤਾ ਆਪਾਂ ਇਸ ਵਿੱਚ। ਤੇ ਜਦੋਂ ਹਲਕਾ ਜਿਹਾ ਪੱਕ ਗਿਆ ਨਾ ਪਿਆਜ਼, ਫਿਰ ਪਾਵਾਂਗੇ, ਜ਼ਿਆਦਾ ਨਹੀਂ ਆਪਾਂ ਭੁੰਨਣਾ ਪਿਆਜ਼ ਨੂੰ, ਥੋੜ੍ਹਾ ਜਿਹਾ ਭੁੰਨ ਲਿਆ ਜਦੋਂ, ਫਿਰ ਆਪਾਂ ਇਸ ਵਿੱਚ ਹਰੀ ਮਿਰਚ ਪਾਵਾਂਗੇ ਤੇ ਟਮਾਟਰ ਪਾਵਾਂਗੇ ਜੀ। ਲਾ ਲਓ ਜੀ, ਹਰੀ ਮਿਰਚ ਪਾ ਦਿੱਤੀ ਆਪਾਂ ਤੇ ਹੁਣ ਪਾਵਾਂਗੇ ਜੀ ਇਸ ਵਿੱਚ ਆਪਾਂ ਕੱਟੇ ਹੋਏ ਟਮਾਟਰ ਤੇ ਚੰਗੀ ਤਰ੍ਹਾਂ ਆਪਾਂ ਮਸਾਲਾ ਭੁੰਨ ਕੇ ਤਿਆਰ ਕਰ ਲਾਂਗੇ ਜੀ ਆਪਣਾ ਪਿਆਜ਼, ਹਰੀ ਮਿਰਚ, ਟਮਾਟਰ। ਤੇ ਆਪਾਂ ਬਿਲਕੁਲ ਸਿੰਪਲ ਮਸਾਲੇ ਪਾ ਕੇ ਬਣਾਵਾਂਗੇ ਜੀ, ਘਰ ਦੇ ਮਸਾਲੇ ਜਿਹੜੇ ਆਪਾਂ ਡੇਲੀ ਵਰਤਦੇ ਹਾਂ। ਸਿੰਪਲ ਮਸਾਲਿਆਂ ਨਾਲ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਮਸਾਲੇਦਾਰ। ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਜੀ। ਜੇ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਟਰਾਈ ਕਰ ਲਿਆ, ਜਿਸ ਨੂੰ ਨਹੀਂ ਪਸੰਦ ਉਹ ਵੀ ਖਾ ਖਾ ਲੂਗਾ ਜੀ, ਇੰਨੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੇ ਇੱਧਰ ਆਪਾਂ ਮਸਾਲਾ ਤੜਕਾ ਭੁੱਜ ਗਿਆ ਜੀ ਤੇ ਹੁਣ ਆਪਾਂ ਇਸ ਵਿੱਚ ਪਾ ਦਿੱਤੇ ਜੀ ਲਾਲ ਮਿਰਚ ਪਾਊਡਰ, ਤੁਸੀਂ ਆਪਣੇ ਟੇ ਟੇਸਟ ਅਨੁਸਾਰ ਪਾ ਲੈਣਾ ਜੀ। ਤੇ ਹੁਣ ਪਾ ਦਿੱਤੇ ਜੀ ਆਪਾਂ ਇਸ ਵਿੱਚ ਹਲਦੀ, ਨਮਕ, ਚੰਗੀ ਤਰ੍ਹਾਂ ਹਲਦੀ, ਨਮਕ ਤੇ ਮਸਾਲਾ, ਧਨੀਆ ਪਾਊਡਰ ਜੀ, ਜਿਹੜਾ ਆਪਾਂ ਡੇਲੀ ਵਰਤਦੇ ਹਾਂ, ਬਸ ਸਿੰਪਲ ਮਸਾਲਿਆਂ ਨਾਲ ਬਣਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਇਸ ਵਿੱਚ ਆਪਾਂ ਪਾਵਾਂਗੇ ਜੀ, ਬਸ ਮਿਕਸ ਕਰਕੇ ਥੋੜ੍ਹਾ ਜਿਹਾ ਪਾ ਦੇਣਾ ਜੀ ਇਸ ਵਿੱਚ ਪਾਣੀ। ਬਸ ਥੋੜ੍ਹਾ ਜਿਹਾ ਪਾਣੀ ਪਾ ਕੇ ਜੀ ਚੰਗੀ ਤਰ੍ਹਾਂ ਪਕਾ ਲਾਂਗੇ, ਜਿਹਦੇ ਨਾਲ ਮਸਾਲੇ ਜੀ ਆਪਾਂ ਫੁੱਲ ਜਾਣਗੇ। ਜਦੋਂ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨਾਂ ਨੂੰ ਪਕਾ ਪਕਾ ਲੈਂਦੇ ਹਾਂ ਜੀ, ਫਿਰ ਮਸਾਲੇ ਫੁੱਲ ਜਾਂਦੇ ਆ ਅਤੇ ਬਹੁਤ ਵਧੀਆ ਮਸਾਲਾ ਬਣ ਕੇ ਤਿਆਰ ਹੋ ਜਾਂਦਾ ਆਪਣਾ।
ਹੁਣ ਆਪਾਂ ਇਸ ਵਿੱਚ ਪਾ ਦਿੰਨੇ ਆ ਜੀ ਕੱਟੀਆਂ ਹੋਈਆਂ ਗਵਾਰੇ ਦੀਆਂ ਫਲੀਆਂ। ਫਲੀਆਂ ਪਾ ਕੇ ਚੰਗੀ ਤਰ੍ਹਾਂ ਕੜਛੀ ਮਾਰ ਕੇ ਤੇ ਇਸ ਨੂੰ ਆਪਾਂ ਮਿਕਸ ਕਰ ਦਾਂਗੇ ਜੀ ਮਸਾਲੇ ਨੂੰ, ਜਿਹੜਾ ਆਪਾਂ ਮਸਾਲਾ ਬਣਾ ਕੇ ਤਿਆਰ ਕੀਤਾ। ਚੰਗੀ ਤਰ੍ਹਾਂ ਬਣਾ ਕੇ ਮਿਕਸ ਕਰ ਦਿੰਨੇ ਆ ਜੀ ਆਪਾਂ ਮਸਾਲਾ। ਲਓ ਜੀ, ਮਿਕਸ ਹੋ ਗਿਆ ਹੋਇਆ ਆਪਣਾ ਮਸਾਲਾ। ਇਹਨੂੰ ਆਪਾਂ ਥੋੜ੍ਹੀ ਦੇਰ ਲਈ ਜੀ ਹੁਣ ਢੱਕ ਕੇ ਪਕਾਵਾਂਗੇ ਤੇ ਬਹੁਤ ਟੇਸਟੀ ਬਣਨਗੀ ਆਪਣੇ ਫਲੀਆਂ ਦੀ ਸਬਜ਼ੀ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਉਣਾ।
ਲੋ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ।
ਲਓ ਜੀ, ਫਲੀਆਂ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ।
ਬਹੁਤ ਹੀ ਟੇਸਟੀ ਗੁਆਰੇ ਦੀ ਫਲੀ ਦੀ ਸਬਜ਼ੀ।
ਥੋੜ੍ਹਾ ਜਿਹਾ ਕੈਮਰੇ 'ਚ ਪਤਾ ਨਹੀਂ ਜੀ ਕੀ ਗੱਲ, ਕਲਰ ਨਾ ਹੋਰ ਹੋਰ ਹੀ ਤਰੀਕੇ ਦਾ ਆ ਰਿਹਾ ਹੈ ਤੇ ਬਹੁਤ ਸੋਹਣਾ ਕਲਰ ਆਇਆ ਸੀ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ।
ਇੰਨੀ ਟੇਸਟੀ ਸਬਜ਼ੀ ਬਣਦੀ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਉਣਾ ਜੀ। ਬਹੁਤ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਜੀ ਆਪਣੀ। ਲਓ ਜੀ, ਤੁਸੀਂ ਇਸ ਨੂੰ ਜਿਹਨੂੰ ਨਹੀਂ ਪਸੰਦ ਉਹ ਵੀ ਖਾ ਸਕਦੇ ਹੈ ਜੀ। ਤੇ ਵੀਡੀਓ ਫੁੱਲ ਵਾਚ ਕਰਿਆ ਕਰੋ ਜੀ। ਤੇ ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਅੱਜ ਦੀ ਰੈਸਪੀ the and ਆਪਾਂ ਇੱਥੇ ਹੀ ਕਰਾਂਗੇ।